ਆਸਾ। ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕੋ ਕਿਉ ਮਨਹੁ ਵਿਸਾਰੀ, ਆਗੈ ਗਿਆ ਨ ਬਾਜੀ ਹਾਰੀ। ਮੁਈ ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਛਿਹੱਤਰ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਤੀਸਰਾ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਪਰਮੇਸ਼ਰ ਰੂਪੀ ਬਾਪ ਔਰ ਮਾਇਆ ਰੂਪੀ ਮਾਤਾ ਦੀ ਗੱਲ ਕਰਦਿਆਂ ਕਿਰਪਾ ਕਰਦੇ ਹਨ ਕਿ ਜਦੋਂ ਦੀ ਮਹਾਰਾਜ ਕਹਿੰਦੇ ਮੇਰੀ ਮਾਤਾ ਮਰ ਗਈ, ਭਾਵ ਕਿ ਮੇਰੇ ਅੰਦਰੋਂ ਮਾਇਆ ਦੀ ਮਮਤਾ ਖਤਮ ਹੋ ਗਈ, ਪਕੜ ਖਤਮ ਹੋ ਗਈ, ਤਾਂ ਉਦੋਂ ਦਾ ਮੇਰੇ ਪਿਤਾ ਪਰਮੇਸ਼ਰ ਜੀ ਦੇ ਨਾਲ ਮੇਰਾ ਰਾਬਤਾ ਹੋਰ ਵੀ ਪੱਕਾ ਹੋ ਗਿਆ, ਪੀਡਾ ਹੋ ਗਿਆ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਬਾਪ ਦਿਲਾਸਾ ਮੇਰੋ ਕੀਨਾ, ਅਰਥਾਤ ਕਿ ਮੇਰੀ ਮਾਤਾ ਦੀ ਮੌਤ ਭਾਵ ਕਿ ਮਾਇਆ ਦੇ ਤਿਆਗ ਤੋਂ ਉਪਰੰਤ ਮੇਰੇ ਪਿਤਾ ਪਰਮੇਸ਼ਰ ਜੀ ਨੇ ਮੈਨੂੰ ਦਿਲਾਸਾ ਦੇਣਾ ਕੀਤਾ, ਹੌਸਲਾ ਦੇਣਾ ਕੀਤਾ। ਔਰ ਮਹਾਰਾਜ ਕਹਿੰਦੇ ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ, ਅਰਥਾਤ ਕਿ ਜਿੱਥੇ ਇੱਕ ਪਾਸੇ ਉਸਨੇ ਮੈਨੂੰ ਮੇਰੀ ਹਿਰਦੇ ਰੂਪੀ ਸੁਖਦਾਈ ਸੇਜ ਤੇ ਲਟਾਉਣਾ ਕੀਤਾ ਨਾ, ਉੱਥੇ ਦੂਸਰੇ ਪਾਸੇ ਉਸਨੇ ਮੇਰੇ ਮੁਖ ਦੇ ਵਿੱਚ ਨਾਮ ਅੰਮ੍ਰਿਤ ਰੂਪੀ ਦੁੱਧ ਵੀ ਦੇਣਾ ਕੀਤਾ, ਅੰਮ੍ਰਿਤ ਵੀ ਦੇਣਾ ਕੀਤਾ। ਭਾਈ ਜ਼ਿਕਰਯੋਗ ਹੈ ਕਿ ਜਿਵੇਂ ਬਾਲ ਅਵਸਥਾ ਦੇ ਵਿੱਚ ਕਿਸੇ ਬੱਚੇ ਦੀ ਮਾਤਾ ਮਰ ਜਾਣ ਤੋਂ ਉਪਰੰਤ ਕਈ ਵਾਰ ਉਸ ਦਾ ਪਿਤਾ ਹੀ ਉਸ ਦੀ ਪਰਵਰਿਸ਼ ਕਰਿਆ ਕਰਦਾ ਸੀ। ਸੋ ਇਸ ਕਰਕੇ ਉਸੇ ਬਿੰਬ ਦੀ ਵਰਤੋਂ ਕਰਦੇ ਇੱਥੇ ਕਿਰਪਾ ਕਰਦੇ ਨੇ ਕਬੀਰ ਪਾਤਸ਼ਾਹ, ਕਹਿੰਦੇ ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕੋ ਕਿਉ ਮਨਹੁ ਵਿਸਾਰੀ, ਆਗੈ ਗਿਆ ਨਾ ਬਾਜੀ ਹਾਰੀ।
ਤਿਸ ਬਾਪ ਕਉ ਕਿਉ ਮਨਹੁ ਵਿਸਾਰੀ। ਅਰਥਾਤ ਕਿ ਏਡੀਆਂ ਏਡੀਆਂ ਵੱਡੀਆਂ ਬਖਸ਼ਿਸ਼ਾਂ ਵਾਲੇ ਪਰਮਪਿਤਾ ਪਰਮੇਸ਼ਰ ਜੀ ਨੂੰ ਭਲਾ ਮੈਂ, ਕਬੀਰ ਪਾਤਸ਼ਾਹ ਕਹਿੰਦੇ, ਆਪਣੇ ਮਨ ਤੋਂ ਕਿਉਂ ਵਿਸਾਰਨਾ ਕਰਾਂ, ਭਾਵ ਕਿ ਕਦੇ ਵੀ ਨਾ ਵਿਸਾਰਾਂ। ਔਰ ਉਸ ਦੇ ਇਸ ਅਖੰਡ ਧਿਆਨ ਦੇ ਸਦਕਾ ਮਹਾਰਾਜ ਕਹਿੰਦੇ, ਆਗੈ ਗਿਆ ਨਾ ਬਾਜੀ ਹਾਰੀ। ਅਰਥਾਤ ਕਿ ਮੈਂ ਕਦੇ ਵੀ ਆਪਣੀ ਜੀਵਨ ਰੂਪੀ ਬਾਜੀ ਨੂੰ ਹਾਰ ਕੇ ਅੱਗੇ ਪਰਲੋਕ ਦੇ ਵਿੱਚ ਨਹੀਂ ਜਾਵਾਂਗਾ, ਜਾਂ ਫਿਰ ਜਦੋਂ ਅੱਗੇ ਜਾਵਾਂਗਾ ਨਾ ਤਾਂ ਜੀਵਨ ਰੂਪੀ ਬਾਜੀ ਹਾਰ ਕੇ ਨਹੀਂ ਜਾਵਾਂਗਾ, ਜੇ ਮੈਂ ਆਪਣੇ ਪਿਤਾ ਨੂੰ ਮਨੋਂ ਨਾ ਵਿਸਾਰਨਾ ਕਰਾਂ ਤਾਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਕਬੀਰ ਪਾਤਸ਼ਾਹ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਮੋਈ ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। ਰਹਾਉ। ਮੋਈ ਮੇਰੀ ਮਾਈ ਹਉ ਖਰਾ ਸੁਖਾਲਾ, ਅਰਥਾਤ ਕਿ ਚੰਗਾ ਹੋਇਆ ਕਿ ਮੇਰੀ ਮਾਂ ਮਰ ਗਈ। ਕਬੀਰ ਪਾਤਸ਼ਾਹ ਕਹਿੰਦੇ, ਭਾਵ ਕਿ ਮੇਰੇ ਅੰਦਰੋਂ ਮਾਇਆ ਦੀ ਮਮਤਾ ਖਤਮ ਹੋ ਗਈ, ਮਾਇਆ ਦੀ ਖਿੱਚ ਖਤਮ ਹੋ ਗਈ, ਪਕੜ ਖਤਮ ਹੋ ਗਈ ਅਤੇ ਮੈਂ ਬਹੁਤ ਜ਼ਿਆਦਾ ਸੁਖਾਲਾ, ਅਰਥਾਤ ਸੁੱਖਾਂ ਵਾਲਾ ਹੋ ਗਿਆ, ਸੁਖੀ ਹੋ ਗਿਆ। ਕਹਿੰਦੇ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। ਅਰਥਾਤ ਕਿ ਨਾ ਤਾਂ ਹੁਣ ਮੈਂ ਕਰਮਾਂ ਕਾਂਡਾਂ ਰੂਪੀ ਦਗਲੀ, ਅਰਥਾਤ ਰੂੰਦਾਰ ਕੁੜਤੀ ਹੀ ਪਹਿਨਦਾ ਹਾਂ, ਕਿਉਂਕਿ ਨਾ ਹੀ ਹੁਣ ਮੈਨੂੰ ਪਾਪਾਂ ਰੂਪ ਪਾਲਾ ਹੀ ਲੱਗਦਾ ਭਾਈ। ਜਿਵੇਂ ਆਪਾਂ ਜਾਣਦੇ ਹਾਂ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਮਾਵਾਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਠੰਡ ਤੋਂ ਬਚਾਉਣ ਦੇ ਲਈ ਵੱਧ ਤੋਂ ਵੱਧ ਰੂੰਦਾਰ ਕੱਪੜੇ ਪਹਿਨਣ ਦੇ ਲਈ ਮਜਬੂਰ ਕਰਿਆ ਕਰਦੀਆਂ ਅੱਜ ਵੀ। ਔਰ ਜਿੱਥੋਂ ਤੱਕ ਬੱਚਿਆਂ ਦਾ ਸੰਬੰਧ ਹੈ, ਖੇਡ ਦੇ ਵਿੱਚ ਗਲਤਾਨ ਬੱਚੇ ਅਕਸਰ ਹੀ ਬਹੁਤੇ ਕੱਪੜੇ ਪਹਿਨਣ ਤੋਂ ਗੁਰੇਜ਼ ਕਰਿਆ ਕਰਦੇ ਸਨ। ਸੋ ਇਸੇ ਕਰਕੇ ਕਹਿੰਦੇ ਨੇ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। ਸੋ ਇੱਥੇ ਦਗਲੀ ਤੋਂ ਭਾਵ ਕੋਈ ਸਰਦ ਰੁੱਤੇ ਪਹਿਨਿਆ ਜਾਣ ਵਾਲਾ ਕੱਪੜਾ ਨਹੀਂ, ਕੋਈ ਰੂੰਦਾਰ ਗੱਦੇਦਾਰ ਕੁੜਤੀ ਨਹੀਂ, ਸਗੋਂ ਦੇਹੀ ਰੂਪੀ ਕੱਪੜਾ ਹੈ ਦਗਲੀ ਤੋਂ ਭਾਵ, ਜੋ ਭਗਤ ਜਨਾਂ ਦੇ ਦੁਆਰਾ ਬੰਦ ਖਲਾਸੀ ਤੋਂ ਉਪਰੰਤ ਪਹਿਨਿਆ ਹੀ ਨਹੀਂ ਜਾਂਦਾ, ਉਹਨਾਂ ਨੂੰ ਕੋਈ ਸਰੀਰ ਧਾਰਨਾ ਹੀ ਨਹੀਂ ਪੈਂਦਾ ਭਾਈ, ਅਤੇ ਨਾ ਹੀ ਉਹਨਾਂ ਨੂੰ ਕੋਈ ਦੁੱਖਾਂ ਰੂਪ ਪਾਲਾ ਹੀ ਲੱਗਦਾ। ਸੋ ਇਸ ਕਰਕੇ ਮਹਾਰਾਜ ਨੇ ਲਿਖਿਆ, ਮੋਈ ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ ਆਪਣੇ ਬਚਨ ਦੇ। ਕਹਿੰਦੇ, ਬਲ ਤਿਸ ਬਾਪੈ ਜਿਨ ਹਉ ਜਾਇਆ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾ ਤਲ ਦੀਨੇ, ਹਰ ਸਿਮਰਨ ਮੇਰਾ ਮਨ ਤਨ ਭੀਨੇ।
ਬਲ ਤਿਸ ਬਾਪੈ ਜਿਨ ਹਉ ਜਾਇਆ, ਅਰਥਾਤ ਕਿ ਮੈਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਵਾਰਨਾ ਜਾਂਦਾ ਹਾਂ ਉਸ ਪਰਮਪਿਤਾ ਪਰਮੇਸ਼ਰ ਜੀ ਤੋਂ। ਕਿਹੜੇ ਤੋਂ? ਜਿਨ ਹਉ ਜਾਇਆ, ਅਰਥਾਤ ਕਿ ਜਿਹਨੇ ਮੈਨੂੰ ਜੰਮਿਆ, ਅਰਥਾਤ ਉਤਪੰਨ ਕੀਤਾ, ਪੈਦਾ ਕੀਤਾ ਜਿਹੜੇ ਪਰਮੇਸ਼ਰ ਜੀ ਨੇ। ਔਰ ਮਹਾਰਾਜ ਕਹਿੰਦੇ ਪੰਚਾਂ ਤੇ ਮੇਰਾ ਸੰਗ ਚੁਕਾਇਆ, ਅਰਥਾਤ ਕਿ ਕੇਵਲ ਜੰਮਿਆ ਹੀ ਨਹੀਂ, ਪੈਦਾ ਹੀ ਨਹੀਂ ਕੀਤਾ ਕੇਵਲ, ਸਗੋਂ ਜਿਸ ਤਰ੍ਹਾਂ ਦੁਨਿਆਵੀ ਪਿਤਾ ਆਪਣੇ ਪੁੱਤਰ ਨੂੰ ਮੱਤ ਦੇ ਕੇ ਕੁਸੰਗੀਆਂ ਤੋਂ ਬਚਾਉਂਦਾ ਹੈ, ਠੀਕ ਉਵੇਂ ਹੀ ਮੈਂ ਬਲਿਹਾਰ ਜਾਂਦਾ ਹਾਂ, ਕਬੀਰ ਜੀ ਕਹਿੰਦੇ ਉਸ ਪਿਤਾ ਤੋਂ ਜਿਸ ਨੇ ਮੈਨੂੰ ਮੱਤ ਬਖਸ਼ ਕੇ ਪੰਜਾਂ ਵਿਕਾਰਾਂ ਦੇ ਨਾਲੋਂ ਮੇਰਾ ਨਾਤਾ ਤੋੜਿਆ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਔਰ ਕੇਵਲ ਨਾਤਾ ਹੀ ਨਹੀਂ ਤੋੜਿਆ, ਸਗੋਂ ਮਹਾਰਾਜ ਕਹਿੰਦੇ ਪੰਚ ਮਾਰ ਪਾਵਾ ਤਲ ਦੀਨੇ, ਹਰ ਸਿਮਰਨ ਮੇਰਾ ਮਨ ਤਨ ਭੀਨੇ। ਪੰਚ ਮਾਰ ਪਾਵਾ ਤਲ ਦੀਨੇ, ਪਾਵਾ ਪੈਰਾਂ ਨੂੰ ਕਹਿੰਦੇ ਨੇ, ਤਲ ਥੱਲੇ ਨੂੰ ਕਹਿੰਦੇ ਨੇ, ਕਿ ਉਸ ਪਰਮਪਿਤਾ ਪਰਮੇਸ਼ਰ ਜੀ ਨੇ ਕਾਮ ਆਦਿਕ ਪੰਜ ਵਿਕਾਰ ਮਾਰ ਕੇ ਮੇਰੇ ਪੈਰਾਂ ਦੇ ਥੱਲੇ ਦੇ ਦਿੱਤੇ। ਅਤੇ ਮਹਾਰਾਜ ਕਹਿੰਦੇ ਹਰ ਸਿਮਰਨ ਮੇਰਾ ਮਨ ਤਨ ਭੀਨੇ, ਅਰਥਾਤ ਕਿ ਹੁਣ ਉਸ ਹਰੀ ਜੀ ਦੇ ਸਿਮਰਨ ਦੇ ਸਦਕਾ ਮੇਰਾ ਮਨ ਅਤੇ ਤਨ ਆਦਿ ਉਸ ਦੇ ਪ੍ਰੇਮ ਦੇ ਵਿੱਚ ਭਿੱਜੇ ਹੀ ਰਹਿੰਦੇ ਨੇ, ਗੜੁੱਚ ਹੋ ਗਏ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਪਿਤਾ ਹਮਾਰੋ ਵਡ ਗੋਸਾਈ, ਤਿਸ ਪਿਤਾ ਪਹਿ ਹਉ ਕਿਉ ਕਰ ਜਾਈ, ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ, ਜਗਤ ਪਿਤਾ ਮੇਰਾ ਮਨ ਭਾਇਆ। ਪਿਤਾ ਹਮਾਰੋ ਵਡ ਗੋਸਾਈ, ਅਰਥਾਤ ਕਿ ਸਾਡਾ ਪਿਤਾ ਭਾਵ ਉਹ ਅਕਾਲ ਪੁਰਖ ਵਾਹਿਗੁਰੂ, ਵਡ ਗੋਸਾਈ ਸਮੁੱਚੀ ਸ੍ਰਿਸ਼ਟੀ ਦਾ ਸਾਰਿਆਂ ਤੋਂ ਵੱਡਾ ਸਾਈਂ ਅਰਥਾਤ ਮਾਲਕ ਹੈ ਭਾਈ। ਕਹਿੰਦਾ ਤਿਸ ਪਿਤਾ ਪੈ ਹਉ ਕਿਉ ਕਰ ਜਾਈ, ਅਰਥਾਤ ਕਿ ਉਸ ਪਰਮ ਪਿਤਾ ਪਰਮੇਸ਼ਰ ਜੀ ਦੇ ਕੋਲ ਮੈਂ ਭਲਾ ਕਿਸ ਤਰੀਕੇ ਦੇ ਨਾਲ ਜਾਵਾਂ, ਜਾਂ ਫਿਰ ਤਿਸ ਪਿਤਾ ਪੈ ਹਉ ਕਿਉ ਕਰ ਜਾਈ, ਅਰਥਾਤ ਕਿ ਉਸ ਪਰਮ ਪਿਤਾ ਪਰਮੇਸ਼ਰ ਵਰਗਾ ਮੈਂ ਭਲਾ ਕਿਸ ਤਰੀਕੇ ਦੇ ਨਾਲ ਬਣ ਸਕਦਾ। ਜਿਵੇਂ ਆਮ ਹੀ ਆਪਣੇ ਪਰਿਵਾਰਾਂ ਦੇ ਵਿੱਚ ਪੁੱਛਿਆ ਜਾਂਦਾ ਨਾ, ਬੱਚਾ ਕਿਹਦੇ ਤੇ ਗਿਆ ਹੈ, ਭਾਵ ਕਿਹਦੇ ਵਰਗਾ ਸੁਭਾਅ ਹੈ, ਕਿਹਦੇ ਵਰਗੀ ਸੂਰਤ ਹੈ, ਸੀਰਤ ਹੈ, ਉਹ ਅਕਾਲ ਪੁਰਖ ਵਾਹਿਗੁਰੂ ਵਰਗਾ ਮੈਂ ਕਿਵੇਂ ਬਣਾ, ਉਹਦੇ ਤੇ ਕਿਵੇਂ ਜਾਵਾਂ। ਕਬੀਰ ਜੀ ਕਹਿੰਦੇ ਨੇ, ਕਹਿੰਦੇ ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ, ਜਗਤ ਪਿਤਾ ਮੇਰਾ ਮਨ ਭਾਇਆ। ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ, ਅਰਥਾਤ ਕਿ ਜੇਕਰ ਸਤਿਗੁਰੂ ਪਾਤਸ਼ਾਹ ਮਿਲ ਪੈਣ ਕਿਰਪਾ ਕਰਕੇ, ਦਇਆ ਕਰਕੇ, ਤਾਂ ਉਹ ਪਰਮਪਿਤਾ ਪਰਮੇਸ਼ਰ ਵੱਲ ਨੂੰ ਜਾਂਦਾ ਮਾਰਗ, ਭਗਤੀ ਰੂਪੀ ਰਸਤਾ ਦਿਖਾ ਦਿੰਦੇ ਹਨ।
ਅਤੇ ਮਹਾਰਾਜ ਕਹਿੰਦੇ, ਜਗਤ ਪਿਤਾ ਮੇਰਾ ਮਨ ਭਾਇਆ, ਅਰਥਾਤ ਕਿ ਸਾਰੇ ਜਗਤ ਦਾ ਪਿਤਾ ਭਾਵ ਅਕਾਲ ਪੁਰਖ ਵਾਹਿਗੁਰੂ ਹੁਣ ਮੇਰੇ ਮਨ ਨੂੰ ਭਾ ਗਿਆ, ਭਾਵ ਕਿ ਮੈਨੂੰ ਚੰਗਾ ਲੱਗਣ ਲੱਗ ਪਿਆ, ਮੇਰੇ ਮਨ ਨੂੰ ਵਧੀਆ ਲੱਗਣ ਲੱਗ ਪਿਆ। ਸੋ ਅੱਗੋਂ ਅੰਤਮ ਚੌਥੇ ਪਦ ਦੇ ਵਿੱਚ ਕਬੀਰ ਪਾਤਸ਼ਾਹ ਕਿਰਪਾ ਕਰਨ ਲੱਗੇ, ਕਹਿੰਦੇ, ਹਉ ਪੂਤ ਤੇਰਾ ਤੂੰ ਬਾਪ ਮੇਰਾ, ਏਕੈ ਠਾਹਰ ਦੁਹਾਂ ਬਸੇਰਾ। ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦਿ ਮੈਂ ਸਭ ਕਿਛ ਸੂਝਿਆ। ਹਉ ਪੂਤ ਤੇਰਾ ਤੂੰ ਬਾਪ ਮੇਰਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸਲ 'ਚ ਮੈਂ ਤੇਰਾ ਹੀ ਪੁੱਤਰ ਹਾਂ ਅਤੇ ਤੂੰ ਹੀ ਮੇਰਾ ਬਾਪ ਹੈ। ਔਰ ਜਿੱਥੋਂ ਤੱਕ ਆਪਣੇ ਦੋਹਾਂ ਦੇ ਬਸੇਰੇ ਦਾ ਸੰਬੰਧ ਹੈ ਨਾ, ਮਹਾਰਾਜ ਕਹਿੰਦੇ ਏਕੈ ਠਾਹਰ ਦੁਹਾਂ ਬਸੇਰਾ, ਠਾਹਰ ਥਾਂ ਨੂੰ ਕਹਿੰਦੇ ਨੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪਣਾ ਦੋਹਾਂ ਦਾ ਬਸੇਰਾ ਅਸਲ 'ਚ ਇੱਕੋ ਥਾਂ ਹੀ ਹੈ, ਭਾਵ ਕਿ ਅੰਦਰ ਅੰਤਸ਼ਕਰਨ ਦੇ ਵਿੱਚ ਹੀ ਹੈ ਆਪਣਾ ਦੋਹਾਂ ਦਾ ਟਿਕਾਣਾ। ਕਹਿੰਦੇ ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦਿ ਮੈਂ ਸਭ ਕਿਛ ਸੂਝਿਆ। ਕਹੋ ਕਬੀਰ ਜਨ ਏਕੋ ਬੂਝਿਆ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਡੇ ਜਨ ਅਥਵਾ ਤੁਹਾਡੇ ਦਾਸ ਨੇ ਏਕੋ ਬੂਝਿਆ, ਅਰਥਾਤ ਕਿ ਸਾਰੇ ਪਸਾਰੇ ਦੇ ਵਿੱਚੋਂ ਕੇਵਲ ਤੇ ਕੇਵਲ ਇੱਕ ਤੁਹਾਨੂੰ ਹੀ ਬੁੱਝਣਾ ਕੀਤਾ। ਔਰ ਮਹਾਰਾਜ ਕਹਿੰਦੇ ਗੁਰ ਪ੍ਰਸਾਦ ਮੈਂ ਸਭ ਕੁਝ ਸੂਝਿਆ। ਕਿਵੇਂ ਬੁੱਝਿਆ ਇੱਕ ਨੂੰ? ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਦੁਆਰਾ, ਕਿਰਪਾ ਦੇ ਸਦਕਾ ਮੈਨੂੰ ਸਾਰਾ ਕੁਝ ਸੁੱਝ ਗਿਆ, ਔੜ ਗਿਆ, ਭਾਵ ਕਿ ਮੈਂ ਸਾਰਾ ਕੁਝ ਜਾਣ ਲਿਆ। ਕਹਿੰਦੇ ਹਉ ਪੂਤ ਤੇਰਾ ਤੂੰ ਬਾਪ ਮੇਰਾ, ਏਕੈ ਠਾਹਰ ਦੁਹਾਂ ਬਸੇਰਾ। ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।